ਇਸ ਸਮੇਂ ਸਿਆਸਤ ਦੇ ਵਿੱਚ ਅ, ਚਰਚਾ ਛਿੜੀ ਹੋਈ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਅਤੇ ਅਕਾਲੀ ਦਲ ਦੋਵੇਂ ਇਕੱਠੇ ਹੋਣਗੇ ਜਾਂ ਨਹੀਂ। ਅ, ਵੱਡੇ ਚਿਹਰੇ ਕਿਤੇ ਨਾ ਕਿਤੇ ਇੱਕ ਪਾਸੇ ਬੀਜੇਪੀ ਦੇ ਕਹਿ ਰਹੇ ਨੇ ਕਿਤੇ ਨਾ ਕਿਤੇ ਸਮਝੌਤਾ ਹੋਣਾ ਚਾਹੀਦਾ, ਪਰ ਦੂਜੇ ਪਾਸੇ ਕਈ ਆਗੂ ਕਹਿ ਰਹੇ ਨੇ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਨਾਂ ਵੱਲੋਂ ਅ, ਜਿਹੜਾ ਹੈਗਾ ਮੋਦੀ ਸਾਹਿਬ ਕੋਲੇ ਆ ਗਏ ਜਿਹੜੇ ਕਈ ਚ- ਅ, ਜਿਹੜੇ ਤੱਥ ਕਿਸਾਨਾਂ ਬਾਰੇ ਜੋ ਬਿੱਲ ਲਿਆਂਦੇ ਗਏ ਸੀ, ਉਹ ਸਹੀ ਨਹੀਂ ਰੱਖੇ ਗਏ, ਜਿਸ ਕਾਰਨ ਇਹ ਕਿਤੇ ਨਾ ਕਿਤੇ ਜਿਹੜਾ ਇਹ ਚੀਜ਼ ਨਹੀਂ ਹੋਣੀ ਤੇ ਬੀਜੇਪੀ ਜਿਹੜੀ ਹੈਗੀ ਆ ਆਪਣੇ ਬਲਬੂਤੇ ਤੇ ਲੜੇਗੀ। ਪਰ ਆਪਾਂ ਇਸ ਉੱਪਰ ਗੱਲਬਾਤ ਕਰਾਂਗੇ ਕਿ ਲੋਕਲ ਲੈਵਲ ਤੇ ਜ਼ਿਲ੍ਹਿਆਂ ਦੇ ਵਿੱਚ ਅ, ਕਿੱਦਾਂ ਦੀ ਜੋ ਮੀਟਿੰਗਾਂ ਹੁੰਦੀਆਂ, ਕਿੱਦਾਂ ਦੇ ਵਿਚਾਰ ਹੁੰਦੇ ਆ, ਕਿ ਵਾਕਈ ਇਸ ਬਾਰੇ ਕ- ਚਰਚਾ ਕੀਤੀ ਜਾਂਦੀ ਕਿ ਨਹੀਂ। ਅ, ਸਾਡੇ ਨਾਲ ਫਰੀਦਕੋਟ ਤੋਂ ਜ਼ਿਲ੍ਹਾ ਇੰਚਾਰਜ ਅ, ਗੌਰਵ ਕੱਕੜ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਕੱਕੜ ਸਾਹਿਬ, ਅ, ਕਿਉਂਕਿ ਵੱਡੇ ਲੈਵਲ ਤੇ ਗੱਲ ਕਰੀਏ ਤਾਂ ਚਰਚਾ ਚੱਲੀ ਹੋਈ ਹੈ ਕਿ ਇੱਕ ਪਾਸੇ ਅ, ਸੁਨੀਲ ਜਾਖੜ ਨੇ, ਉਹ ਕਹਿ ਰਹੇ ਨੇ ਕਿਤੇ ਨਾ ਕਿਤੇ ਅਕਾਲੀ ਦਲ ਦੇ ਨਾਲ ਸਮਝੌਤਾ ਹੋਣਾ ਚਾਹੀਦਾ, ਪਰ ਰਵਨੀਤ ਬਿੱਟੂ ਜਿਹੜੇ ਕਹਿ ਰਹੇ ਨੇ ਕਿ ਉਹਨਾਂ ਵੱਲੋਂ ਜੋ ਕਿਸਾਨਾਂ ਨੂੰ ਬਿੱਲ ਲਿਆਂਦੇ ਗਏ ਸੀ ਉਸ ਸਮੇਂ ਸਹੀ ਜਾਣਕਾਰੀ ਅ, ਕੇਂਦਰ ਤੱਕ ਨਹੀਂ ਪਹੁੰਚਾਈ ਗਈ, ਜਿਸ ਕਾਰਨ ਬਿੱਲ ਵਾਪਸ ਲੈਣੇ ਪਏ ਆ। ਤੇ ਹੁਣ ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਕਿਵੇਂ ਦੇ ਅ, ਇਸ ਚੀਜ਼ ਨੂੰ ਡਿਸਕਸ ਹੁੰਦਾ, ਕਿਉਂਕਿ ਸਤਾਈ ਦੇ ਇਲੈਕਸ਼ਨ ਦੀਆਂ ਤਿਆਰੀਆਂ ਕਿਤੇ ਨਾ ਕਿਤੇ ਪਾਰਟੀਆਂ ਵੱਲੋਂ ਸ਼ੁਰੂ ਕਰ ਦਿੱਤੀਆਂ ਨੇ।
ਪਹਿਲਾਂ ਤਾਂ ਜੀ ਤੁਹਾਡਾ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਜਗਤਾਰ ਜੀ ਮੇਰੇ ਧਿਆਨ ਚ ਆਈ ਹੈ, ਜੋ ਸਾਡੀ ਲੀਡਰਸ਼ਿਪ ਦਾ, ਕੇਂਦਰੀ ਲੀਡਰਸ਼ਿਪ ਦਾ ਤੇ ਪੰਜਾਬ ਦੀ ਲੀਡਰਸ਼ਿਪ ਦਾ ਸਟੈਂਡ ਹੈ ਕਿ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਇਕੱਲਿਆਂ ਲੜੇਗੀ, ਚਾਹੇ ਮਾਨਯੋਗ ਸ਼੍ਰੀ ਗਜਿੰਦਰ ਸ਼ੇਖਾਵਤ ਜੀ ਹੋਣ, ਚਾਹੇ ਮਾਨਯੋਗ ਸਰਦਾਰ ਮਨਜਿੰਦਰ ਸਿੰਘ ਜੀ ਸਰਸਾ ਸਾਹਿਬ ਹੋਣ, ਚਾਹੇ ਅਸ਼ਵਨੀ ਸ਼ਰਮਾ ਜੀ ਹੋਣ, ਜਾਂ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਪ੍ਰਭਾਰੀ ਹੈ, ਚਾਹੇ ਪੰਜਾਬ ਦੇ ਜਨਰਲ ਸਕੱਤਰ ਆ, ਉਹਨਾਂ ਦਾ ਇਹੀ ਸਟੈਂਡ ਹੈ ਕਿ ਭਾਰਤੀ ਜਨਤਾ ਪਾਰਟੀ ਇਕੱਲਿਆਂ ਚੋਣ ਲੜੇਗੀ। ਸਾਡਾ ਅਕਾਲੀ ਦਲ ਨਾਲ ਨਾ ਕੋਈ ਅੱਜ ਸਮਝੌਤਾ, ਨਾ ਕੋਈ ਕੱਲ੍ਹ ਸਮਝੌਤਾ। ਗਰਾਊਂਡ ਲੈਵਲ ਤੇ ਵੀ ਸਾਨੂੰ ਜਿਹੜੀ ਇਹ ਜਾਣਕਾਰੀ ਹੈ ਇਹੀ ਦਿੱਤੀ ਗਈ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ। ਹੁਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਲੜੇਗੀ। ਅਸੀਂ ਦੋ ਹਜ਼ਾਰ ਬਾਈ ਤੋਂ ਹੀ ਸਾਡੇ ਜਿਹੜੇ ਰਾਹ ਵੱਖਰੇ ਹੋ ਗਏ ਸੀ। ਦੋ ਹਜ਼ਾਰ ਬਾਈ 'ਚ ਵੀ ਅਸੀਂ ਇਕੱਲਿਆਂ ਚੋਣ ਲੜੇ, ਦੋ ਹਜ਼ਾਰ ਚੌਵੀ 'ਚ ਵੀ ਅਸੀਂ ਇਕੱਲਿਆਂ ਚੋਣ ਲੜੇ ਤੇ ਦੋ ਹਜ਼ਾਰ ਹੁਣ ਸਤਾਈ 'ਚ ਵੀ ਅਸੀਂ ਇਕੱਲਿਆਂ ਚੋਣ ਲੜਾਂਗੇ। ਭਾਰਤੀ ਜਨਤਾ ਪਾਰਟੀ ਅੱਜ ਹਰ ਗਲੀ, ਹਰ ਮੁਹੱਲਾ, ਹਰ ਪਿੰਡ, ਹਰ ਸੱਥ ਦੇ ਵਿੱਚ ਲੋਕਾਂ ਦੀ ਇੱਕੋ ਆਵਾਜ਼ ਹੈ ਕਿ ਭਾਰਤੀ ਜਨਤਾ ਪਾਰਟੀ ਆਉਣ ਵਾਲੀ ਸਰਕਾਰ ਹੈ। ਹੁਮ ਹੁਮਾ ਕੇ ਲੋਕ ਸਾਡਾ ਸਾਥ ਦੇ ਰਹੇ ਆ, ਵੋਟਾਂ ਪਾ ਰਹੇ ਆ। ਤੁਸੀਂ ਐਮਪੀ ਇਲੈਕਸ਼ਨ 'ਚ ਹੀ ਦੇਖੋ ਸਾਡੀ ਜਿਹੜਾ ਵੋਟ ਸ਼ੇਅਰ ਹੈ ਕਿੱਥੇ ਵੜਿਆ। ਜਦੋਂ ਦੋ ਹਜ਼ਾਰ ਬਾਈ 'ਚ ਮੈਂ ਐਮਐਲਏ ਦਾ ਇਲੈਕਸ਼ਨ ਲੜਿਆ, ਉਦੋਂ ਸਾਨੂੰ ਫੀਸਦੀ ਚਾਰ ਦੇ ਕਰੀਬ ਵੋਟ ਪਈ ਸੀ, ਤੇ ਦੋ ਹਜ਼ਾਰ ਹੁਣ ਚੌਵੀ ਦੇ ਵਿੱਚੋਂ ਜਦੋਂ ਇੱਥੋਂ ਹੰਸਰਾਜ ਜੀ ਲੋਕ ਸਭਾ ਦਾ ਇਲੈਕਸ਼ਨ ਲੜੇ, ਸਾਨੂੰ ਉੱਨੀ ਸਾਢੇ ਉੱਨੀ ਦੇ ਕਰੀਬ ਸਾਨੂੰ ਵੀਹ ਪਰਸੈਂਟ ਦੇ ਲਗਭਗ ਜਿਹੜੀ ਵੋਟ ਪਈ। ਇਹ ਜਿਹੜਾ ਭਾਰਤੀ ਜਨਤਾ ਪਾਰਟੀ ਪ੍ਰਤੀ, ਮਾਣਯੋਗ ਮੋਦੀ ਸਾਹਿਬ ਪ੍ਰਤੀ ਜੋ ਉਹਨਾਂ ਦੀਆਂ ਨੀਤੀਆਂ ਗਰੀਬਾਂ ਵਾਸਤੇ, ਚਾਹੇ ਗਰੀਬ ਕਲਿਆਣ ਅੰਨ ਯੋਜਨਾ, ਆਵਾਸ ਯੋਜਨਾ, ਆਯੁਸ਼ਮਾਨ ਕਾਰਡ ਯੋਜਨਾ, ਉਹਦਾ ਜਿਹੜਾ ਭਰਪੂਰ ਫਾਇਦਾ ਲੋਕਾਂ ਨੂੰ ਮਿਲ ਰਿਹਾ, ਜਿਸ ਕਰਕੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਮਾਣਯੋਗ ਮੋਦੀ ਸਾਹਿਬ ਦੇ ਜਿਹੜੇ ਨਿਰਣੇ ਆ ਦੇਸ਼ ਹਿੱਤ ਲਈ, ਰਾਸ਼ਟਰ ਹਿੱਤ ਲਈ ਲਏ ਆ, ਉਹਦੇ ਸਬੰਧ ਵਿੱਚ ਲੋਕ ਪਸੰਦ ਕਰ ਰਹੇ ਆ। ਤਾਂ ਹੁਮ ਹੁਮਾ ਕੇ ਸਾਡੀਆਂ ਸਰਕਾਰਾਂ ਜਿਵੇਂ ਦੂਜੇ ਸੂਬਿਆਂ 'ਚ ਬਣੀਆਂ, ਹੁਣ ਪੰਜਾਬ 'ਚ ਬਣਨ ਜਾ ਰਹੀ।
ਆ ਅ, ਗੱਲ ਕਰੀਏ ਕਿਉਂਕਿ ਐਮਪੀ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਗ੍ਰਾਫ ਵਾਕਈ ਬੀਜੇਪੀ ਦਾ ਵਧਿਆ, ਉਸੇ ਆਧਾਰ ਤੇ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਸਤਾਰਾਂ ਦੀ ਚੋਣ ਲੜਾਂਗੇ। ਪਰ ਉਸ ਸਮੇਂ ਜੋ ਕਿਸਾਨਾਂ ਦਾ ਵਿਰੋਧ ਰਹਿੰਦਾ ਸੀਗਾ, ਕਿਉਂਕਿ ਕਈ ਮੰਗਾਂ ਅਜਿਹੀਆਂ ਨੇ ਕਿ ਕਿਸਾਨ ਵਿਰੋਧ ਕਰ ਦਿੰਦੇ ਨੇ, ਐਮਪੀ ਇਲੈਕਸ਼ਨ ਤੇ ਐਮਐਲਏ ਇਲੈਕਸ਼ਨ ਦੇ ਵਿੱਚ ਬੜਾ ਇਹ ਚੀਜ਼ 'ਚ ਫਰਕ ਪੈ ਜਾਂਦਾ, ਤੇ ਉਸ ਸਮੇਂ ਫਿਰ ਕਿਵੇਂ ਤੁਹਾਨੂੰ ਲੱਗੂਗਾ, ਕਿਵੇਂ ਸਰਵਾਈਵ ਕਰ ਪਾਓਗੇ?
ਦੇਖੋ, ਸਰਵਾਈਵ ਤਾਂ ਹੁਣ ਅਸੀਂ ਪੰਚਾਇਤੀ ਇਲੈਕਸ਼ਨ ਆਏ ਸੀ, ਐਮਪੀ ਇਲੈਕਸ਼ਨ ਤੋਂ ਬਾਅਦ ਆਏ ਸੀ, ਸਾਡੇ ਲਈ ਚੁਣੌਤੀ ਸੀ, ਪਿੰਡਾਂ ਦੇ ਵਿੱਚ ਅਸੀਂ ਇਲੈਕਸ਼ਨ ਲੜਨੇ ਸੀ। ਤਾਂ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ, ਸੰਗਠਨ ਦੇ ਆਸ਼ੀਰਵਾਦ ਨਾਲ, ਪਾਰਟੀ ਦੇ ਹੁਕਮ ਨਾਲ ਅਸੀਂ ਹਰ ਪਿੰਡ ਦੇ ਵਿੱਚ ਆਪਦੇ ਮੈਂਬਰ, ਕਈਆਂ ਥਾਵਾਂ ਤੇ ਸਰਪੰਚ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤਾਂ ਹੁਣ ਜਿਹੜਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦਾਂ ਪਾਰਟੀ ਦੇ ਸਿੰਬਲ ਤੇ ਲੜੀਆਂ ਜਾਣੀਆਂ, ਉਹਦੇ ਵਿੱਚ ਵੀ ਅਸੀਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦਾਂ ਜਿੱਤਣ 'ਚ ਕਾਮਯਾਬ ਹੋਵਾਂਗੇ। ਸਾਨੂੰ ਭਰਪੂਰ ਵਿਸ਼ਵਾਸ ਹੈ ਤੇ ਲੋਕਾਂ ਦਾ ਹੁੰਗਾਰਾ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਮਾਨਯੋਗ ਮੋਦੀ ਸਾਹਿਬ ਦੇ ਨਾਲ, ਸਾਡੇ ਸੰਗਠਨ ਦੇ ਨਾਲ, ਸਾਨੂੰ ਮਾਣ।
ਯਾਨੀ ਕਿ ਜਿਵੇਂ ਹੁਣ ਮੰਨ ਲਓ ਆਉਣ ਵਾਲੇ ਸਮੇਂ 'ਚ ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਸੀਂ ਜਿੱਤਾਂ ਕਰਦੇ ਪ੍ਰਾਪਤ ਕਰਦੇ ਹੋ, ਕਿਤੇ ਨਾ ਕਿਤੇ ਇਹ ਸਿਨੈਰੀਓ ਕਾਮਯਾਬ ਹੋਵੇਗਾ ਕਿ ਬੀਜੇਪੀ ਫਾਈਨਲ ਆ ਕਿ ਬੀਜੇਪੀ ਕੱਲੀ ਆਪਣੇ ਦਮ ਤੇ ਹੀ ਚੋਣ ਲੜਾਈ?
ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਕੱਲੇ ਚੋਣ ਲੜੂਗੀ, ਕਿਉਂਕਿ ਬਾਈ ਚ ਲੜਿਆ, ਚੌਵੀ ਚ ਲੜਿਆ, ਤਾਂ ਸਤਾਈ ਚ ਵੀ ਇਕੱਲੇ ਲੜਨਾ। ਸਟੇਟ ਲੀਡਰਸ਼ਿਪ ਦਾ, ਸੈਂਟਰ ਲੀਡਰਸ਼ਿਪ ਦਾ ਇੱਕੋ ਹੀ ਆਦੇਸ਼ ਆ ਕਿ ਹਰ ਪਿੰਡ, ਹਰ ਮੁਹੱਲਾ, ਹਰ ਵਾਰਡ ਦੇ ਵਿੱਚ ਜਾ ਕੇ ਤਿਆਰੀ ਕਰੋ, ਚਾਹੇ ਉਹ ਐਮਸੀ ਇਲੈਕਸ਼ਨ ਆ, ਚਾਹੇ ਸਰਪੰਚੀ ਇਲੈਕਸ਼ਨ ਸੀ, ਚਾਹੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਆ, ਹਰ ਤੇ ਵਾਰਡ 'ਚ, ਹਰ ਬਲਾਕ ਸੰਮਤੀ ਤੇ, ਹਰ ਜ਼ਿਲ੍ਹਾ ਪ੍ਰੀਸ਼ਦ ਤੇ, ਹਰ ਐਮਸੀ ਦੇ ਕੈਂਡੀਡੇਟ ਤੇ ਤੁਸੀਂ ਧਿਆਨ ਦੇਣਾ ਤੇ ਉਹਨੂੰ ਜਿਤਾਉਣਾ, ਇਹ ਸਾਡਾ ਟੀਚਾ, ਉਹਦੇ ਤੇ ਅਸੀਂ ਲੱਗੇ ਹੋਏ।